ਪਿੱਛੇ ਤੁਸੀਂ ਪਹਿਲਾਂ ਬੈਨਰ ਪੜ੍ਹ ਲਓ, The Royal Group of Colleges Borawal ਦੇ ਵਿੱਚ ਪਹੁੰਚੇ ਆ। ਇੱਥੇ ਖਾਸੀਅਤ ਕੀ ਹੈ, ਕਿਵੇਂ ਤੁਸੀਂ ਆਪਣੇ ਬੱਚਿਆਂ ਦਾ ਭਵਿੱਖ ਬਿਹਤਰ ਬਣਾਉਣ ਦੇ ਲਈ ਇੱਥੇ ਪਹੁੰਚ ਸਕਦੇ ਹੋ?
12ਵੀਂ ਪਾਸ ਤੋਂ ਬਾਅਦ BA, BCom ਤੇ BCA ਦੇ ਕੋਰਸ ਕਰ ਸਕਦੇ ਨੇਗੇ। ਇਸ ਤੋਂ ਇਲਾਵਾ ਸਾਡੇ ਕਾਲਜ ਦੇ ਵਿੱਚ BSc nursing ਵੀ ਚੱਲ ਰਹੀ ਹੈ।
ਕਲੀਨਿਕਲ ਆਵਰਸ ਦੇ ਨਾਲ ਨਾਲ ਥਿਊਰੀ ਐਜੂਕੇਸ਼ਨ ਤੇ ਵੀ ਪ੍ਰੋਪਰ ਧਿਆਨ ਦਿੱਤਾ ਜਾ ਰਿਹਾ ਹੈ। ਇਸ ਸੰਸਥਾ ਦੀਆਂ ਲੈਬਸ ਅਤੇ ਸਟਾਫ ਬਹੁਤ ਅੱਛਾ ਹੈ।
ਪਿੱਛੇ ਇੱਕ ਝਲਕ ਵੀਡੀਓ ਦੇ ਵਿੱਚ ਤੁਹਾਨੂੰ ਇਸ ਕਾਲਜ ਦੀ ਵੀ ਦਿਖਾਉਂਦੇ ਹਾਂ, ਇੱਕ ਤਸਵੀਰ ਤੁਹਾਨੂੰ ਇਸ ਕਾਲਜ ਦੀ ਦਿਖਾਉਂਦੇ ਹਾਂ, The Royal Group of Colleges ਦੇ ਵਿੱਚ।
10 ਮਈ ਨੂੰ ਇਸ ਸੰਸਥਾ ਦੇ ਵਿੱਚ 12ਵੀਂ ਪਾਸ ਕਰ ਚੁੱਕੇ ਵਿਦਿਆਰਥੀਆਂ ਦੇ ਲਈ ਸਕਾਲਰਸ਼ਿਪ ਟੈਸਟ ਦਾ ਇੱਕ ਆਯੋਜਨ ਕੀਤਾ ਗਿਆ, ਜਿਹਦੇ ਵਿੱਚ 12ਵੀਂ ਪਾਸ ਦੇ ਬੱਚੇ ਆਪਣਾ ਹਿੱਸਾ ਲੈ ਕੇ ਆਪਣੇ ਮਾਪਿਆਂ ਦਾ ਵਿੱਤੀ ਬੋਝ ਘਟਾ ਕੇ ਉਚੇਰੀ ਸਿੱਖਿਆ ਪ੍ਰਾਪਤ ਕਰ ਸਕਦੇ ਹਨ। ਧੰਨਵਾਦ।
PNRC Mohali ਅਤੇ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਫਰੀਦਕੋਟ ਤੋਂ ਰਿਕੋਗਨਾਈਜ਼ਡ ਹੈ ਅਤੇ INC ਨਵੀਂ ਦਿੱਲੀ ਤੋਂ ਐਫੀਲੀਏਟਡ ਹੈ। ਇਸ ਨਰਸਿੰਗ ਸੰਸਥਾ ਵਿੱਚ ANM, GNM ਅਤੇ BSc ਨਾਮ ਦੇ ਕੋਰਸਿਸ ਚੱਲ ਰਹੇ ਹਨ।
NSS, NCC ਅਤੇ ਹੋਰ ਸੱਭਿਆਚਾਰਕ ਗਤੀਵਿਧੀਆਂ ਵੀ ਬਹੁਤ ਸੋਹਣੇ ਤਰੀਕੇ ਚੱਲ ਰਹੀਆਂ ਨੇ।
ਸਿੰਗਲ ਦਾ ਹੋਵੇ ਭਾਵੇਂ ਟੀਮ ਵਰਕ ਹੋਵੇ, ਜੋ ਵੀ ਪਲੇਅਰ ਖੇਡਣਾ ਚਾਹੁੰਦਾ ਹੈ, ਅਸੀਂ ਉਹਨਾਂ ਦਾ ਫਾਰਮ ਭਰ ਕੇ ਯੂਨੀਵਰਸਿਟੀ ਭੇਜਦੇ ਹਾਂ ਤੇ ਉਹਨਾਂ ਨੂੰ
MA Punjabi, MA History, MA Political Science ਅਤੇ ਐਮਏ ਅੰਗਰੇਜ਼ੀ ਦੇ ਕੋਰਸ ਵੀ ਚੱਲ ਰਹੇ ਨੇਗੇ। ਇਸ
ਫਿਜ਼ਿਕਸ ਦੀ ਲੈਬ, ਕੈਮਿਸਟਰੀ ਲੈਬ ਬਹੁਤ, ਮਤਲਬ ਇਨਫਰਾਸਟਰਕਚਰ ਬਹੁਤ ਅੱਛਾ ਹੈ। ਮਤਲਬ ਬੱਚੇ ਇੱਥੇ ਪ੍ਰੈਕਟੀਕਲ ਨੌਲੇਜ ਨਾਲ ਨਾਲ ਅਕੈਡਮਿਕ ਨੌਲੇਜ ਉਹਨਾਂ ਨੂੰ ਵਧੀਆ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ FOP News ਤੇ ਮੈਂ ਪਰਮਦੀਪ ਰਾਣਾ। ਬੱਚਿਆਂ ਦੇ ਚੰਗੇ ਭਵਿੱਖ ਦੇ ਲਈ ਅਕਸਰ ਕੁਝ ਨਾ ਕੁਝ ਤੁਹਾਡੇ ਲਈ ਲੈ ਕੇ ਆਉਂਦੇ ਆ। ਅੱਜ ਕਾਲਜ ਦੇ ਵਿੱਚ ਪਹੁੰਚੇ ਆ। ਪਿੱਛੇ ਤੁਸੀਂ ਪਹਿਲਾਂ ਬੈਨਰ ਪੜ੍ਹ ਲਓ, The Royal Group of Colleges Borawal ਦੇ ਵਿੱਚ ਪਹੁੰਚੇ ਆ। ਇੱਥੇ ਖਾਸੀਅਤ ਕੀ ਹੈ, ਕਿਵੇਂ ਤੁਸੀਂ ਆਪਣੇ ਬੱਚਿਆਂ ਦਾ ਭਵਿੱਖ ਬਿਹਤਰ ਬਣਾਉਣ ਦੇ ਲਈ ਇੱਥੇ ਪਹੁੰਚ ਸਕਦੇ ਹੋ, ਆਪਣੇ ਬੱਚਿਆਂ ਨੂੰ ਇਸ ਸੰਸਥਾ ਦੇ ਨਾਲ ਜੋੜ ਸਕਦੇ ਹੋ, ਸਾਰੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਵਾਂਗੇ ਥਰੂ ਆ ਸੋਸ਼ਲ ਮੀਡੀਆ ਕਿ ਕਿਹੜੇ-ਕਿਹੜੇ ਕੋਰਸਸ ਨੇ, ਕੀ ਕੀ ਐਲੀਜੀਬਿਲਟੀ ਉਹਦੇ ਲਈ ਰਹਿੰਦੀ ਹੈ ਤੇ ਕਿਹੜੇ-ਕਿਹੜੇ ਕੋਰਸ ਕਿਸ ਤਰੀਕੇ ਦੇ ਨਾਲ ਤੁਸੀਂ ਆਪਣੇ ਬੱਚਿਆਂ ਨੂੰ ਇੱਥੇ ਕਰਵਾ ਸਕਦੇ ਹੋ। ਸਾਰੀ ਜਾਣਕਾਰੀ ਉਹਨਾਂ ਮਾਪਿਆਂ ਦੇ ਲਈ ਹੈ ਜਿਹੜੇ ਮਾਪੇ ਅੱਜ ਇਹ ਸੋਚ ਰਹੇ ਨੇ ਵੀ ਸਾਡੇ ਬੱਚਿਆਂ ਨੇ ਪਲੱਸ 1, ਪਲੱਸ 2 ਦਾ ਕਲੀਅਰ ਕਰ ਲਈ, ਪਰ ਉਹਨਾਂ ਨੂੰ ਡਿਗਰੀ ਕੋਰਸਸ ਜਾਂ ਡਿਪਲੋਮੇ ਕਿਹੜੇ-ਕਿਹੜੇ ਕਰਵਾਉਣੇ ਨੇ ਚੰਗੇ ਭਵਿੱਖ ਦੇ ਲਈ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਸਟਾਫ ਮੌਜੂਦ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਜਾਣਕਾਰੀ ਲਵਾਂਗੇ ਵੀ The Royal Group of Colleges ਦਾ ਨਾਮ ਬਹੁਤ ਹੈ, ਪਰ ਬੱਚਿਆਂ ਦੇ ਮਾਪਿਆਂ ਤੱਕ ਇਹ ਜਾਣਕਾਰੀ ਪਹੁੰਚਾਉਣੀ ਜ਼ਰੂਰੀ ਹੈ ਵੀ ਕਿਹੜੇ-ਕਿਹੜੇ ਕੋਰਸਸ ਜਾਂ ਸਟਰੀਮ ਇੱਥੇ ਹੈਗੀ ਹੈ।
ਜੀ, ਸਤਿ ਸ਼੍ਰੀ ਅਕਾਲ ਜੀ। ਇਸ ਚੈਨਲ ਨੂੰ ਦੇਖ ਰਹੇ ਸਾਰੇ ਸਰੋਤਿਆਂ ਨੂੰ ਰਾਇਲ ਕਾਲਜ ਬੋੜਾਵਾਲ ਦੇ ਵੱਲੋਂ ਮੈਂ ਡਾਕਟਰ ਭੁਪਿੰਦਰ ਸਿੰਘ ਪਿਛਲੇ 10 ਸਾਲ ਤੋਂ ਇਸ ਕਾਲਜ ਵਿੱਚ ਸੇਵਾਵਾਂ ਨਿਭਾ ਰਿਹਾ। ਇਹ ਸੰਸਥਾ ਜਿਹੜੀ ਹੈਗੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਅੰਡਰ ਡਿਗਰੀ ਕਾਲਜ ਦੇ ਕੋਰਸਾਂ ਬਾਰੇ ਜਾਣਕਾਰੀ ਮੈਂ ਦੇਵਾਂਗਾ, ਜਿਹਦੇ ਵਿੱਚ ਐਲੀਜੀਬਿਲਟੀ ਬੱਚਿਆਂ ਦੀ 12ਵੀਂ ਪਾਸ ਤੋਂ ਬਾਅਦ ਬੀਏ, ਬੀਕਾਮ ਤੇ ਬੀਸੀਏ ਦੇ ਕੋਰਸ ਕਰ ਸਕਦੇ ਨੇਗੇ। ਇਸ ਤੋਂ ਇਲਾਵਾ ਸਾਡੇ ਕਾਲਜ ਦੇ ਵਿੱਚ ਬੀਐਸਸੀ ਨਰਸਿੰਗ ਵੀ ਚੱਲ ਰਹੀ ਹੈ। ਪੋਸਟ ਗ੍ਰੈਜੂਏਸ਼ਨ ਦੇ ਵਿੱਚ MA Punjabi, MA History, MA Political Science ਅਤੇ ਐਮਏ ਅੰਗਰੇਜ਼ੀ ਦੇ ਕੋਰਸ ਵੀ ਚੱਲ ਰਹੇ ਨੇਗੇ। ਇਸ ਤੋਂ ਇਲਾਵਾ ਸਾਡੇ ਕਾਲਜ ਦੇ ਵਿੱਚ ਐਮਕਾਮ ਦੇ ਕੋਰਸ ਜਿਹੜੇ ਕਿ ਡਿਸਟੈਂਸ ਕੋਰਸ ਦੇ ਵਿੱਚ ਚੱਲ ਰਹੇ ਨੇਗੇ। ਇਹਦੇ ਵਿੱਚ ਜਿਹੜੀ ਬੱਚਿਆਂ ਦੀ ਐਲੀਜੀਬਿਲਟੀ ਹੈ, ਬੀਕਾਮ ਤੋਂ ਬਾਅਦ ਬੱਚੇ ਐਮਕਾਮ ਕਰ ਸਕਦੇ ਨੇਗੇ। ਇਸ ਤੋਂ ਇਲਾਵਾ ਇਸ ਕਾਲਜ ਦੇ ਵਿੱਚ ਐਨਐਸਐਸ, ਐਨਸੀਸੀ ਅਤੇ ਹੋਰ ਸੱਭਿਆਚਾਰਕ ਗਤੀਵਿਧੀਆਂ ਵੀ ਬਹੁਤ ਸੋਹਣੇ ਤਰੀਕੇ ਨਾਲ ਚੱਲ ਰਹੀਆਂ ਨੇ, ਜਿਹੜੀਆਂ ਕਿ ਵਿਦਿਆਰਥੀਆਂ ਦੇ ਸਰਬਪੱਖੀ ਵਿਕਾਸ ਦੇ ਲਈ ਬਹੁਤ ਜਿਹੜਾ ਨਾਮਵਰ ਤੇ ਇੱਕ ਵੱਖਰੀ ਭੂਮਿਕਾ ਨਿਭਾ ਰਹੀਆਂ ਨੇ। ਇਸ ਕਾਲਜ ਦੇ ਜਿਹੜੇ ਵੱਖ-ਵੱਖ ਵਿਦਿਆਰਥੀ ਨੇ, ਜਿਨ੍ਹਾਂ ਨੇ ਬਹੁਤ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਨਾਮਣਾ ਖੱਟਿਆ ਤੇ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕੀਤਾ। ਇੱਕ ਹੋਰ ਜਾਣਕਾਰੀ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਹਾਂ ਕਿ 10 ਮਈ ਨੂੰ ਇਸ ਸੰਸਥਾ ਦੇ ਵਿੱਚ 12ਵੀਂ ਪਾਸ ਕਰ ਚੁੱਕੇ ਵਿਦਿਆਰਥੀਆਂ ਦੇ ਲਈ ਸਕਾਲਰਸ਼ਿਪ ਟੈਸਟ ਦਾ ਇੱਕ ਆਯੋਜਨ ਕੀਤਾ ਗਿਆ, ਜਿਹਦੇ ਵਿੱਚ 12ਵੀਂ ਪਾਸ ਦੇ ਬੱਚੇ ਆਪਣਾ ਹਿੱਸਾ ਲੈ ਕੇ ਆਪਣੇ ਮਾਪਿਆਂ ਦਾ ਵਿੱਤੀ ਬੋਝ ਘਟਾ ਕੇ ਉਚੇਰੀ ਸਿੱਖਿਆ ਪ੍ਰਾਪਤ ਕਰ ਸਕਦੇ ਹਨ। ਧੰਨਵਾਦ ਜੀ।
ਸਾਡੇ ਨਾਲ ਮੈਡਮ ਵੀ ਨੇ, ਗੱਲਬਾਤ ਕਰਦੇ ਹਾਂ। ਮੈਡਮ, ਕਿਹੜੇ ਸਟਰੀਮ ਨੂੰ ਤੁਸੀਂ ਪੜ੍ਹਾਉਂਦੇ ਹੋ, ਕਿਹੜਾ ਮਤਲਬ ਕੋਰਸਸ ਨੇ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਮਨਦੀਪ ਕੌਰ ਹੈ। ਮੈਂ The Royal College of Nursing Borawal Mansa ਦੇ ਵਿੱਚ ਐਜ਼ ਅ ਅਸਿਸਟੈਂਟ ਪ੍ਰੋਫੈਸਰ ਕੰਮ ਕਰ ਰਹੀ ਹਾਂ। ਸਾਡੇ ਨਰਸਿੰਗ ਕਾਲਜ ਇਹ PNRC ਸੰਸਥਾ PNRC Mohali ਅਤੇ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਫਰੀਦਕੋਟ ਤੋਂ ਰਿਕੋਗਨਾਈਜ਼ਡ ਹੈ ਅਤੇ INC ਨਵੀਂ ਦਿੱਲੀ ਤੋਂ ਐਫੀਲੀਏਟਡ ਹੈ। ਇਸ ਨਰਸਿੰਗ ਸੰਸਥਾ ਵਿੱਚ ANM, GNM ਅਤੇ BSc ਨਾਮ ਦੇ ਕੋਰਸਿਸ ਚੱਲ ਰਹੇ ਹਨ। ਚਾਹਵਾਨ ਵਿਦਿਆਰਥੀ ਕਾਲਜ ਵਿੱਚ ਆ ਕੇ ਆਪਣੀ ਰਜਿਸਟ੍ਰੇਸ਼ਨ ਕਰਵਾ ਸਕਦੇ ਹਨ। PPMET test ਦੀ ਜਿਹੜੀ ਲਾਸਟ ਡੇਟ ਹੈ, ਉਹ 20 ਮਈ 2025 ਹੈ ਅਤੇ ਐਂਟਰੈਂਸ ਟੈਸਟ 7/6/2025 ਨੂੰ ਹੋਵੇਗਾ। ਇਸ ਸੰਸਥਾ ਵਿੱਚ ਕਲੀਨੀਕਲ ਆਵਰਸ ਦੇ ਨਾਲ ਨਾਲ ਥਿਊਰੀ ਐਜੂਕੇਸ਼ਨ ਤੇ ਵੀ ਪ੍ਰੋਪਰ ਧਿਆਨ ਦਿੱਤਾ ਜਾ ਰਿਹਾ ਹੈ। ਇਸ ਸੰਸਥਾ ਦੀਆਂ ਲੈਬਸ ਅਤੇ ਸਟਾਫ ਬਹੁਤ ਅੱਛਾ ਹੈ, ਤਾਂ ਤੁਸੀਂ ਆ ਕੇ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। ਧੰਨਵਾਦ।
ਸਪੋਰਟਸ ਦੇ ਲਈ ਸਰ ਕੀ ਕੀ ਹੈਗੇ ਕੋਰਸਸ ਇੱਥੇ?
ਸਰ, ਮੇਰਾ ਨਾਮ ਹਰਵਿੰਦਰ ਸਿੰਘ ਜੀ। ਮੈਂ ਇੱਥੇ ਪਿਛਲੇ 10 ਸਾਲਾਂ ਤੋਂ Head of Department Physical Education ਦੇ ਵਿੱਚ ਆਪਣੀ ਸੇਵਾ ਨਿਭਾ ਰਿਹਾ। ਸਾਡੇ ਕੋਲ ਸਪੋਰਟਸ ਦੇ ਸਭ ਤੋਂ ਪਹਿਲਾਂ BPS ਹੈ ਜੀ, ਬੈਚਲਰ ਡਿਗਰੀ ਹੈ ਫਿਜ਼ੀਕਲ ਐਜੂਕੇਸ਼ਨ ਦੀ ਤੇ ਸਪੋਰਟਸ ਦੀ। ਇਹਦੇ ਵਿੱਚ ਪਲੱਸ 2 ਤੋਂ ਬਾਅਦ ਬੱਚੇ ਕਰ ਸਕਦੇ ਨੇ ਜੀ ਇਸ ਨੂੰ, ਕੋਰਸ ਨੂੰ। ਤੇ ਇਸ ਦੇ ਨਾਲ ਨਾਲ ਜੋ ਬੱਚੇ ਕਿਸੇ ਵੀ ਸਪੋਰਟਸ ਡਿਸਪਲਿਨ ਨਾਲ ਹੋਣ, ਉਹ ਆਪਣਾ ਫਾਰਮ ਦੇ ਕੇ ਉਹ ਇੰਟਰ ਕਾਲਜ ਖੇਡ ਸਕਦੇ ਨੇ। ਤੇ ਇਸ ਤੋਂ ਬਿਨਾਂ ਸਾਡੇ ਕੋਲ PGDY ਇੱਕ ਡਿਪਲੋਮਾ ਹੈ ਯੋਗਾ ਦਾ, ਜਿਹਦੇ ਵਿੱਚ CM ਸਾਹਿਬ ਨੇ ਯੋਗਸ਼ਾਲਾ ਚਲਾਈ ਹੈ। ਸਾਡੇ ਬੱਚੇ ਸੇਵਾ ਵੀ ਨਿਭਾ ਰਹੇ ਨੇ ਇੱਥੋਂ ਪਾਸ ਹੋ ਕੇ। ਇਸੇ ਤਰ੍ਹਾਂ MPS, Master of Physical Education and Sports, ਉਹ ਵੀ ਬੱਚੇ ਕਰ ਰਹੇ ਨੇ। ਤੇ ਇਸ ਦੇ ਨਾਲ ਨਾਲ ਅਸੀਂ ਬੱਚਿਆਂ ਨੂੰ, ਜੋ ਵੀ ਪਲੇਅਰ ਹੈ, ਵਧੀਆ ਪਲੇਅਰ ਹੈ, ਉਹਨਾਂ ਨੂੰ ਹਰੇਕ ਸਪੋਰਟਸ ਡਿਸਪਲਿਨ ਕਰਾਉਂਦੇ ਆ, ਭਾਵੇਂ ਸਿੰਗਲ ਦਾ ਹੋਵੇ, ਭਾਵੇਂ ਟੀਮ ਵਰਕ ਹੋਵੇ। ਜੋ ਵੀ ਪਲੇਅਰ ਖੇਡਣਾ ਚਾਹੁੰਦਾ ਹੈ, ਅਸੀਂ ਉਹਨਾਂ ਦਾ ਫਾਰਮ ਭਰ ਕੇ ਯੂਨੀਵਰਸਿਟੀ ਭੇਜਦੇ ਹਾਂ ਤੇ ਉਹਨਾਂ ਨੂੰ ਖਿਡਾਉਂਦੇ ਹਾਂ। ਸਾਡੇ ਬੱਚੇ ਇੰਟਰਨੈਸ਼ਨਲ, ਨੈਸ਼ਨਲ ਪੱਧਰ ਤੇ ਸ਼ੂਟਿੰਗ ਦੇ ਵਿੱਚ, ਬਾਸਕਟਬਾਲ ਦੇ ਵਿੱਚ ਤੇ ਕਬੱਡੀ ਨੈਸ਼ਨਲ ਸਟਾਈਲ ਦੇ ਵਿੱਚ ਤੇ ਐਥਲੈਟਿਕਸ ਦੇ ਵਿੱਚ ਬਹੁਤ ਹੀ ਮੱਲਾਂ ਨੇ ਉਹ ਮਾਰ ਚੁੱਕੇ ਨੇ। ਸਾਡਾ ਆਮ ਹੀ ਇੰਟਰ ਕਾਲਜ ਦੇ ਵਿੱਚ ਬਾਸਕਟਬਾਲ ਦੇ ਵਿੱਚੋਂ ਜਦੋਂ ਤੋਂ ਸੰਸਥਾ ਸ਼ੁਰੂ ਹੋਈ ਹੈ, ਮੈਨ ਸੈਕਸ਼ਨ ਤੇ ਵੂਮਨ ਸੈਕਸ਼ਨ ਦੇ ਵਿੱਚ ਹਰ ਸਾਲ ਮੈਡਲ ਆਉਂਦਾ ਹੈ। ਇਸੇ ਤਰ੍ਹਾਂ ਸਪੋਰਟਸ ਦੇ ਜਿਹੜੇ ਕੋਰਸ ਨੇ, ਉਹਦੇ ਵਿੱਚ ਵੀ ਸਾਡਾ ਨੈਸ਼ਨਲ ਸਟਾਈਲ ਦੇ ਵਿੱਚੋਂ ਅੱਜ ਤੱਕ ਜਿੰਨੇ ਵਾਰ ਵੀ ਸਾਡੇ ਵਿਦਿਆਰਥੀ ਗਏ ਨੇ, ਉਹ ਜਿੱਤ ਕੇ ਮੁੜੇ ਨੇ ਤੇ ਹਰ ਸਾਲ ਇੰਟਰਵਰਸਿਟੀ ਵੀ ਖੇਡ ਕੇ ਆਉਂਦੇ ਨੇ। ਕੋਈ ਵੀ ਪਲੇਅਰ ਅਗਰ ਖੇਡਣਾ ਚਾਹੁੰਦਾ ਹੈ ਤਾਂ ਉਸ ਨੂੰ welcome ਹੈ ਜੀ, ਆਓ, ਜ਼ਰੂਰ ਆਓ। Thank you.
ਅੱਛਾ ਮੈਡਮ, ਹੋਰ ਕਿਹੜਾ ਕੋਰਸ ਹੈ ਇਸ ਤੋਂ ਇਲਾਵਾ?
ਹਾਂਜੀ, ਮੇਰਾ ਨਾਮ ਡਾਕਟਰ ਬਬਲਦੀਪ ਕੌਰ ਹੈ। ਮੈਂ ਇਸ ਐਜ਼ ਅ ਅਸਿਸਟੈਂਟ ਪ੍ਰੋਫੈਸਰ ਇੱਥੇ ਕੰਮ ਕਰ ਰਹੀ ਹਾਂ। ਅਸੀਂ BSc ਜੋ ਨਾਨ ਮੈਡੀਕਲ ਹੈ, ਪਿਛਲੇ ਸਾਲ ਤੋਂ ਸਟਾਰਟ ਕੀਤਾ ਜੀ। ਇੱਥੇ ਫਿਜ਼ਿਕਸ ਦੀ ਲੈਬ, ਕੈਮਿਸਟਰੀ ਲੈਬ ਬਹੁਤ ਮਤਲਬ ਇਨਫਰਾਸਟਰਕਚਰ ਬਹੁਤ ਅੱਛਾ ਹੈ। ਮਤਲਬ ਬੱਚੇ ਇੱਥੇ ਪ੍ਰੈਕਟੀਕਲ ਨੌਲੇਜ ਨਾਲ ਨਾਲ ਅਕੈਡਮਿਕ ਨੌਲੇਜ ਉਹਨਾਂ ਨੂੰ ਵਧੀਆ ਦਿੱਤੀ ਜਾਏਗੀ ਅਤੇ ਹੋਪਫੁਲੀ ਸਾਡੀ ਐਡਮਿਸ਼ਨਸ ਅੱਗੇ ਨਾਲੋਂ ਵਧੀਆ।
ਤਾਂ ਜੋ ਜਾਣਕਾਰੀ ਸਟਾਫ ਨੇ ਦਿੱਤੀ ਹੈ, ਉਸ ਹਿਸਾਬ ਨਾਲ ਤੁਸੀਂ ਆਪਣੇ ਬੱਚਿਆਂ ਦੇ ਜੇਕਰ ਬਿਹਤਰ ਤੇ ਚੰਗੇ ਭਵਿੱਖ ਦੀ ਕਾਮਨਾ ਕਰਦੇ ਹੋ, ਤਾਂ ਦੋਸਤੋ, ਪਿੱਛੇ ਇੱਕ ਝਲਕ ਵੀਡੀਓ ਦੇ ਵਿੱਚ ਤੁਹਾਨੂੰ ਇਸ ਕਾਲਜ ਦੀ ਵੀ ਦਿਖਾਉਂਦੇ ਹਾਂ, ਇੱਕ ਤਸਵੀਰ ਤੁਹਾਨੂੰ ਇਸ ਕਾਲਜ ਦੀ ਦਿਖਾਉਂਦੇ ਹਾਂ। The Royal Group of Colleges ਦੇ ਵਿੱਚ ਕਿਸ ਤਰੀਕੇ ਦਾ ਇਨਫਰਾਸਟ੍ਰਕਚਰ ਹੈ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜਿਹੜੇ ਜਿਹੜੇ ਮਾਪੇ ਜਾਂ ਜਿਹੜੇ ਜਿਹੜੇ ਦੋਸਤ ਇਸ ਵੀਡੀਓ ਨੂੰ ਦੇਖ ਰਹੇ ਆ, ਤਾਂ ਆਪਣੇ ਦੋਸਤਾਂ ਮਿੱਤਰਾਂ ਨੂੰ ਜਾਂ ਆਪਣੇ ਉਹਨਾਂ ਬੱਚਿਆਂ ਦੇ ਚੰਗੇ ਭਵਿੱਖ ਦੇ ਲਈ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਜੋ ਬੱਚਿਆਂ ਦੇ ਇੱਕ ਚੰਗਾ ਭਵਿੱਖ ਸਿਰਜਿਆ ਜਾ ਸਕੇ The Royal Group of Colleges ਦੇ ਥਰੂ। ਮਿਲਦੇ ਹਾਂ ਇੱਕ ਨਵੇਂ ਐਪੀਸੋਡ ਦੇ ਨਾਲ। ਧੰਨਵਾਦ।